ਇੱਕ ਰਾਜਾ ਸੀ, ਰਾਜੇ ਦਾ ਬਹੁਤ ਵੱਡਾ ਰਾਜ ਸੀ ਤੇ ਜਾਣੀ ਉਹਨੇ ਕਈਆਂ ਰਾਜਿਆਂ ਤੇ ਕਬਜ਼ਾ ਕਰ ਲਿਆ ਜੰਗ ਕਰ ਕਰਕੇ। ਫਿਰ ਉਹਦੀ ਇੱਕ ਰਾਜੇ ਨਾਲ ਟੱਕਰ ਲੱਗ ਗਈ। ਟੱਕਰ ਲੱਗ ਗਈ, ਆਪ ਵੀ ਜਾਇਆ ਕਰੇ ਜੰਗ 'ਚ, ਮੁੰਡਾ ਵੀ ਜਾਇਆ ਕਰੇ ਜੰਗ 'ਚ, ਤੇ ਪਾਸਾ ਨਾ ਕੋਈ ਹੋਵੇ, ਜਿੱਤਿਆ ਨਾ ਜਾਵੇ, ਮੂਹਰੋਂ ਨੱਕ ਭੰਨੇ ਉਹ ਵੀ ਰਾਜਾ। ਉਹਨੇ ਫਿਰ ਪੰਡਤ ਸੱਦੇ, ਇਹ ਪੰਡਤਾਂ ਦਾ ਬਾਹਲਾ ਮੰਨਦੇ ਸੀ, ਹੁਣ ਵੀ ਮੰਨਦੇ ਆ, ਜਿਹੜੇ ਆਪਣੇ ਮੰਤਰੀ ਸ਼ੰਤਰੀ ਆ, ਸਭ ਪੰਡਤ ਨੂੰ ਮੰਨਦੇ ਆ, ਜੋਤਸ਼ ਖੁਲਾਉਂਦੇ ਆ। ਜੋਤਸ਼ ਹੁੰਦੀ ਵੀ ਸਹੀ ਆ, ਪੱਤਰੀ ਆ ਜਿਹੜੀ, ਪੱਤਰੀ ਸਹੀ ਦੱਸਦੀ ਆ। ਆਹ ਪੁੱਛਾਂ ਪੱਛਾਂ ਵਾਲਾ ਝੂਠ ਆ, ਪੱਤਰੀ ਤੇ ਜੋ ਲਿਖਿਆ ਵਾ ਸਭ ਕੁਛ ਸੱਚ ਨਿਕਲੂ। ਤੇ ਜਦੋਂ ਭਾਈ ਉਹਨੇ ਪੱਤਰੀ ਖੁਲ੍ਹਾਈ ਤੇ ਉਹਨੇ ਦੱਸਤਾ ਪਾਧੇ ਨੇ, ਪਾਧਾ ਕਹਿੰਦਾ ਵੀ ਤੇਰੀ ਜਿੱਤ ਨਹੀਂ ਹੋਣੀ, ਜਿੰਨੀ ਮਰਜ਼ੀ ਫੌਜ ਮਰਵਾ ਲਾ, ਤੇਰੀ ਜਿੱਤ ਇੱਕ ਕਾਰਨ ਨਾ ਹੋਊ। ਆਂਹਦਾ ਉਹ ਕੀ? ਆਂਹਦਾ ਜਿੱਤ ਤਾਂ ਸਿਰ ਮੰਗਦੀ ਆ, ਚਾਹੇ ਤਾਂ ਤੇਰੇ ਮੁੰਡੇ ਦਾ ਸਿਰ ਹੋਵੇ, ਚਾਹੇ ਤੇਰੀ ਨੂੰਹ ਦਾ ਹੋਵੇ, ਫਿਰ ਤੇਰੀ ਜਿੱਤ ਹੋਊ। ਉਹਨੇ ਉਹ ਗੱਲ ਜਦੋਂ ਕਰੀ ਆ ਕੇ ਆਪਦੀ ਰਾਣੀ ਕੋਲੇ, ਉਹਨਾਂ ਗੋਲੀਆਂ ਦੇ ਕੰਨ ਬਲੇਰ ਪੈ ਗਈ। ਉਹ ਕਹਿੰਦਾ ਵੀ ਚੱਲ ਮੁੰਡੇ ਨੂੰ ਫੇਰ ਵਿਆਹ ਲਾਂਗੇ ਤੇ ਨੂੰਹ ਦਾ ਸਿਰ ਦੇ ਦੇਣੇ ਆ, ਵੀ ਫੇਰ ਜਿੱਤ ਹੋਊ ਆਪਣੀ। ਉਹ ਗੋਲੀਆਂ ਦੇ ਕੰਨ ਬਲੇਲ ਪਈ, ਗੋਲੀਆਂ ਨੇ ਜਾ ਕੇ ਉਹ ਬਹੂ ਨੂੰ ਦੱਸਤਾ ਵੀ ਜੇ ਭਾਈ ਤੇਥੋਂ ਕਿਸੇ ਸਕੀਮ ਨਾਲ ਬਚੀਦਾ ਤਾਂ ਬਚ ਜਾ, ਤੇ ਤੇਰਾ ਤਾਂ ਸਿਰ ਵੱਢੂਗਾ ਤੇਰਾ ਸਹੁਰਾ, ਤੁਹਾਡੀ ਜਿੱਤ ਨਹੀਂ ਹੋਣੀ ਨਹੀਂ। ਉਹ ਜੋ ਮੁੰਡਾ ਜੰਗ 'ਚ ਗਿਆ ਹੋਇਆ ਸੀ, ਜਦੋਂ ਮੁੰਡਾ ਆਥਣੇ ਆਇਆ, ਜੰਗ ਟਿਕ ਗਿਆ, ਮੁੜ ਕੇ ਮਹਿਲਾਂ 'ਚ ਆਇਆ, ਆਉਂਦੇ ਨੂੰ ਉਹ ਪਈ ਚਾਦਰ ਤਾਣੀ। ਉਹ ਆਂਹਦਾ, ਰਾਣੀ ਤੂੰ ਪਈ? ਬੋਲੀ ਨਹੀਂ। ਉਹ ਦੂਜੀ ਵਾਰ, ਰਾਣੀ ਤੂੰ? ਤੀਜੀ ਵਾਰ ਕਹਿੰਦਾ, ਬੋਲਦੀ ਨਹੀਂ, ਦੱਸ ਤਾਂ ਦੇ। ਉਹਨੇ ਵੀ ਦੱਸਣਾ ਕੀ ਆ, ਉਹਦੇ ਨਾਲ ਪ੍ਰੇਮ ਬਹੁਤ ਸੀ, ਰਾਣੀ ਬਹੁਤ ਸੋਹਣੀ ਸੀ। ਆਂਹਦੀ ਦੱਸਣਾ ਕੀ ਆ ਵੀ ਬਾਪੂ ਆਇਆ, ਪਾਧੇ ਤੋਂ ਪੁੱਛਿਆ, ਜਿੱਤ ਨਹੀਂ ਹੁੰਦੀ, ਉਹਦਾ ਫੌਜਾਂ ਮਰੀ ਜਾਣਗੀਆਂ, ਵੀ ਨੂੰਹ ਦਾ ਸਿਰ ਵੱਢ ਦੇ ਤੇ ਕੁਰਬਾਨੀ ਦੇ ਦੇ, ਤੇਰੀ ਜਿੱਤ ਹੋ ਜੂ। ਤੇ ਬਾਪੂ ਨੇ ਮਾਂ ਨਾਲ ਰਾਏ ਕਰੀ ਆ, ਉਹ ਕਹਿੰਦੀ ਨੂੰਹ ਨੂੰ ਵੱਢ ਦੇ, ਮੁੰਡਾ ਫੇਰ ਵਿਆਹ ਲਾਂਗੇ। ਉਹ ਆਂਹਦਾ ਤੂੰ ਮੈਨੂੰ ਰੋਟੀ ਟੁੱਕ ਖਾ ਲੈਣ, ਤੈਨੂੰ ਮਰਨ ਨਹੀਂ ਦਿੰਦਾ, ਬੇਫਿਕਰ ਰਹਿ। ਫਿਰ ਰੋਟੀ ਟੁੱਕ ਖਾ ਕੇ ਉਹਨਾਂ ਨੇ ਆਪਦੇ ਦੋ ਘੋੜੇ ਲਏ, ਧਨ ਪੱਤਾ ਲੈ ਕੇ ਤੇ ਰਾਤੇ ਰਾਤ ਨਿਕਲ ਗਏ ਉਹ। ਨਿਕਲ ਗਏ ਤੇ ਜਦੋਂ ਤੜਕਿਓਂ ਰਾਜੇ ਨੂੰ ਪਤਾ ਲੱਗਿਆ, ਰਾਜੇ ਨੇ ਬਥੇਰਾ ਭਾਲਿਆ ਭੂਲਿਆ, ਪਰ ਨਿਕਲ ਗਏ ਦੂਰ। ਜਾਂਦੇ ਜਾਂਦੇ ਉਹ ਬਹੁਤ ਦੂਰ ਜਾ ਵੜੇ। ਉੱਥੇ ਜਾ ਕੇ ਫਿਰ ਇੱਕ ਸ਼ਹਿਰ ਆਇਆ। ਜਦੋਂ ਸ਼ਹਿਰ 'ਚ ਵੜੇ ਤੇ ਸ਼ਹਿਰ ਬਹੁਤ ਡਬਲ, ਉਵੇਂ ਦੁਕਾਨਾਂ ਤੇ ਬੰਦਾ ਕੋਈ ਨਾ। ਉਹਨੂੰ ਫਿਰ ਇੱਕ ਦੁਕਾਨ ਤੇ ਬੁਹਾ ਕੇ ਤੇ ਆਂਹਦਾ ਮਹਿਲ ਆ ਮੂਹਰੇ, ਮੈਂ ਮਹਿਲਾਂ ਜਾ ਕੇ ਆਉਣਾ। ਜਦੋਂ ਰਾਜਾ ਮਹਿਲਾਂ 'ਚ ਗਿਆ ਤੇ ਮਹਿਲਾਂ 'ਚ ਦਿਓ ਪਿਆ।
ਜਦੋਂ ਦਿਓ ਪਿਆ ਨਾ ਇਹਨੂੰ, ਤੇ ਉਹ ਰਾਜਕੁਮਾਰ ਨੇ ਦਿਓ ਵੱਢਤਾ।
ਅੱਛਾ ਜੀ।
ਵੱਢ ਕੇ ਕਿਰਪਾਨ ਨਾਲ ਤੇ ਖਿੱਚ ਕੇ ਅੰਦਰ ਬਾਹਰੋਂ ਬਾਰ ਲਾਤਾ। ਤੇ ਰਾਣੀ ਕੋਲੇ ਜਾ ਵੜਿਆ। ਰਾਣੀ ਨੂੰ ਦੱਸਿਆ ਨਾ ਵੀ ਮੈਂ ਇਹਨੂੰ ਵੱਢਿਆ ਆ।
ਅੱਛਾ ਜੀ।
ਵੱਢ ਕੇ ਤੇ ਰਾਣੀ ਨੂੰ ਵੀ ਮਹਿਲਾਂ 'ਚ ਲੈ ਗਿਆ। ਉੱਥੇ ਰਹਿਣ ਲੱਗ ਗਏ, ਖਾਣ ਪੀਣ ਨੂੰ ਆਮ ਸਾਰਾ ਸਮਾਨ ਉੱਥੇ। ਤੇ ਉਹ ਸ਼ਿਕਾਰ ਉੱਠ ਜਾ ਕਰੇ। ਉੱਥੇ ਰਹਿਣ ਲੱਗ ਗਏ। ਰਾਜਾ ਤਾਂ ਯਾਨੀ ਸ਼ਿਕਾਰ ਖੇਡਣ ਤੋਂ ਬਿਨਾਂ ਰਹਿ ਨਹੀਂ ਸਕਦੇ। ਰਾਜੇ ਦਾ ਮੁੰਡਾ ਸ਼ਿਕਾਰ ਉੱਠ ਜਾ ਕਰੇ ਘੋੜੇ ਤੇ, ਤੇ ਉਹਨੂੰ ਕਹਿ ਗਿਆ, ਆਂਹਦਾ ਇਉਂ ਕਰੀਂ ਵੀ ਆਹ ਬਾਰ ਨਾ ਖੋਲ੍ਹੀਂ, ਕਮਰੇ ਦਾ ਬਾਰ ਨਾ ਖੋਲ੍ਹੀਂ ਇਸ ਦਾ, ਉਹ ਜਿਹੜਾ ਕਮਰਾ ਉਹਦਾ ਬਾਰ ਨਾ ਖੋਲ੍ਹੀਂ। ਉਹ ਆਂਹਦੀ ਵੀ ਚੰਗਾ। ਚੱਲ ਜਦੋਂ ਇਹ 5-7 ਦਿਨ, 4 ਦਿਨ ਲੰਘ ਗਏ, ਤੇ ਇੱਕ ਦਿਨ ਕਿਤੇ ਉਹਨੂੰ ਸਾਲੀ ਨੂੰ ਬਿੜਕ ਆ ਗਈ, ਹੁੰਗਾ ਵੱਜਦੇ ਦੀ। ਉਹ ਆਂਹਦੀ ਵੀ ਇੱਥੇ ਤਾਂ ਕੋਈ ਚੀਜ਼ ਆ, ਹੁੰਗਾ ਵੱਜਦਾ। ਜਦੋਂ ਰਾਣੀ ਨੇ ਬਾਰ ਖੋਲ੍ਹਿਆ ਤੇ ਦਿਓ ਦੇਖ ਕੇ ਡਰ ਗਈ। ਉਹ ਆਂਹਦਾ, ਰੱਬ ਦੀਏ ਬੰਦੀਏ, ਤੈਨੂੰ ਮੈਂ ਕੁਛ ਨਹੀਂ ਆਂਹਦਾ। ਤੂੰ ਮੇਰਾ ਇਲਾਜ ਕਰ ਦੇ, ਮੈਨੂੰ ਰਾਜੇ ਨੇ ਵੱਢਤਾ, ਰਾਜੇ ਨੂੰ ਨਾ ਦੱਸੀਂ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਮੇਰੀ ਜਾਨ ਬਚਾ ਦੇ, ਮੈਂ ਨਿਕਲ ਜੂੰ ਇੱਥੋਂ। ਉਹਦਾ ਸਹੁਰੀ ਉਹਦੇ ਲੱਗ ਗਈ ਪੱਟੀਆਂ ਕਰਨ। ਪੱਟੀਆਂ ਕਰ ਦਿਆ ਕਰੇ, ਬਾਰ ਉਡਾ ਦਿਆ ਕਰੇ, ਰਾਜਾ ਉੱਠ ਜਿਆ ਕਰੇ, ਉਹਦੇ ਪੱਟੀਆਂ ਤਾਂ ਦਿਓ ਹੋ ਗਿਆ ਪੂਰਾ ਕਾਇਮ। ਜਦੋਂ ਦਿਓ ਪੂਰਾ ਕਾਇਮ ਹੋ ਗਿਆ, ਉਹ ਤਾਂ ਭਾਈ ਦਿਓ ਦੇ ਮਗਰ ਲੱਗ ਗਈ। ਦਿਓ ਦੇ ਮਗਰ ਲੱਗੀ ਤੇ ਦਿਓ ਨੇ ਚਾੜ੍ਹ ਲਈ ਹੱਥ ਤੇ। ਦਿਓ ਆਂਹਦਾ ਵੀ ਐਂ ਨਹੀਂ ਗੱਲ ਬਣਦੀ ਤੇ ਤੂੰ ਤਾਂ ਰਾਜੇ ਨੂੰ ਮਾਰ ਦੇ ਤੇ ਆਪਾਂ ਫਿਰ ਮੌਜ ਕਰਾਂਗੇ।
ਅੱਛਾ।
ਉਹ ਆਂਹਦੀ ਵੀ ਮੈਂ ਰਾਜੇ ਨੂੰ ਕਿਵੇਂ ਮਾਰ ਦਿਆਂ? ਉਹ ਆਂਹਦਾ ਸਕੀਮ ਤੈਨੂੰ ਮੈਂ ਦੱਸਦਾ। ਦੱਸ। ਉਹ ਆਂਹਦਾ ਤੂੰ ਜਦੋਂ ਇਹ ਆਇਆ ਨਾ ਸ਼ਿਕਾਰ ਖੇਡ ਕੇ, ਤੇ ਤੂੰ ਅੱਖਾਂ ਲਈ ਬੰਨ੍ਹ, ਪੱਟੀਆਂ ਬੰਨ੍ਹ ਕੇ ਤੇ ਪੈ ਜੀਂ। ਆਖੀਂ ਮੇਰੀਆਂ ਤਾਂ ਅੱਖਾਂ ਦੁਖਣੀਆਂ ਆ ਗਈਆਂ, ਰੜਕ ਬਾਹਲੀ ਪੈਂਦੀ ਆ, ਵੀ ਮੈਨੂੰ ਤਾਂ ਸੀਣੀ ਦੇ ਦੁੱਧ ਤੋਂ ਬਿਨਾਂ ਆਰਾਮ ਨਹੀਂ ਆਉਂਦਾ। ਅੱਗੇ ਮੇਰਾ ਪਿਓ ਸੀਣੀ ਦਾ ਦੁੱਧ ਲਿਆ ਕੇ ਦਿੰਦਾ ਸੀ ਤੇ ਤਾਂ ਆਰਾਮ ਆਉਂਦਾ ਸੀ। ਆਹ ਸੀਣੀ ਨੇ ਕਿਤੇ ਦੁੱਧ ਦਿੱਤਾ, ਸੀਣੀ ਮਾਰ ਦੂ ਇਹਨੂੰ, ਆਪਾਂ ਮੌਜ ਕਰਾਂਗੇ। ਉਹ ਵੀ ਠੀਕ ਆ। ਜਦੋਂ ਰਾਜਾ ਸ਼ਿਕਾਰ ਖੇਡ ਕੇ ਆਇਆ ਤੇ ਆਉਂਦੇ ਨੂੰ ਅੱਖਾਂ ਤੇ ਪੱਟੀਆਂ ਬੰਨ੍ਹ ਲਈਆਂ ਤੇ ਪਈ ਹੁੰਗਾ ਮਾਰੇ। ਆਂਹਦਾ, ਰਾਣੀ ਕੀ ਗੱਲ ਹੋ ਗਈ? ਆਂਹਦੀ ਪੁੱਛ ਨਾ, ਮੈਂ ਬਹੁਤ ਔਖੀ ਆਂ, ਫੇਰ ਵੀ ਕੀ ਗੱਲ ਹੋ ਗਈ? ਆਂਹਦੀ ਵੀ ਮੇਰੀਆਂ ਆ ਗਈਆਂ ਅੱਖਾਂ ਦੁਖਣੀਆਂ। ਮੇਰੀਆਂ ਅੱਖਾਂ ਓਨਾ ਚਿਰ ਨਹੀਂ ਰੜਕ ਪੈਣੋਂ ਹਟਦੀ ਤੇ ਹਟਣਾ, ਜਿੰਨਾ ਚਿਰ ਸੀਣੀ ਦਾ ਦੁੱਧ ਨਹੀਂ ਆਉਂਦਾ। ਸੀਣੀ ਦਾ ਦੁੱਧ ਲਿਆ ਮੈਂ ਪੱਟੇ ਫੱਟੇ ਪੱਤੇ ਬੰਨ੍ਹੂਗੀ ਤੇ ਫੇਰ ਮੈਨੂੰ ਆਰਾਮ ਆਊਗਾ। ਉਹ ਆਂਹਦਾ ਚੱਲ ਕੋਈ ਨਹੀਂ, ਤੂੰ ਉੱਠ, ਉੱਠ ਕੇ ਔਖੀ ਸੌਖੀ ਕੇਰਾਂ ਰੋਟੀ ਪਾਣੀ ਦਾ ਕਰ ਤੇ ਫੇਰ ਮੈਂ ਸਵੇਰੇ ਲੈ ਆਊਂ। ਕੋਈ ਗੱਲ, ਉਹ ਚੰਗਾ। ਚਲੋ ਉੱਠੀ ਸਾ ਮਖਰ ਬਣਾਇਆ ਹੋਇਆ, ਮਲ ਮੁਲ ਕੇ ਅੱਖਾਂ ਜਿਹੀਆਂ ਤੇ ਉਵੇਂ ਰੋਟੀ ਟੁੱਕ ਖਵਾਇਆ, ਪਕਾਇਆ, ਬਣਾਇਆ, ਖਾ ਕੇ ਪੈ ਗਏ।
ਜਦੋਂ ਤੜਕਿਓਂ ਦਿਨ ਚੜ੍ਹਿਆ ਤੇ ਉਹਨੇ ਉਹ ਆਂਹਦਾ ਬਣਾ ਫਿਰ ਅੰਨ ਪਾਣੀ, ਖਾ ਕੇ ਮੈਂ ਜਾਨਾ ਵੀ ਸ਼ੀਂਹ ਦਾ ਦੁੱਧ ਲੈ ਕੇ ਆਊਂਗਾ। ਜਦੋਂ ਰਾਜਾ ਉੱਠ ਜਾਂਦਾ ਸੀ, ਉਹਨੂੰ ਬਾਹਰ ਕੱਢ ਲੈਂਦੀ ਸੀ। ਹਾਂ। ਜਦੋਂ ਆਉਣ ਦਾ ਟਾਈਮ ਹੁੰਦਾ ਸੀ, ਉਦੋਂ ਅੰਦਰ ਤਾੜ ਦਿੰਦੀ ਸੀ।
ਠੀਕ ਹੈ ਜੀ।
ਤੇ ਜਦੋਂ ਉਹ ਉੱਠ ਗਿਆ, ਉਹਨੇ ਅੰਦਰੋਂ ਕੱਢ ਲਿਆ। ਕੱਢ ਕੇ ਤੇ ਬਸ ਆਂਹਦਾ ਹੁਣ ਨਹੀਂ ਆਉਂਦਾ, ਮੁੜ ਕੇ ਸ਼ੀਂਹਣੀ ਮਾਰ ਦੂ। ਗਾਹਾਂ ਜਦੋਂ ਗਿਆ, ਕੁਦਰਤ ਰੱਬ ਦੀ, ਤੇ ਸ਼ੀਂਹਣੀ ਦੇ ਬੱਚੇ ਸੀ ਜਿੱਥੇ ਤੇ ਉੱਥੇ ਅੱਗ ਲੱਗੀ ਵੀ ਸੀ। ਅੱਛਾ। ਬੱਚੇ ਸੀ ਛੋਟੇ ਛੋਟੇ। ਉਹਨੇ ਸ਼ੀਂਹਣੀ ਦੇ ਬੱਚੇ ਕੱਢ ਲਏ ਉੱਥੋਂ। ਅੱਛਾ। ਦੋਨੇ। ਦੋ ਬੱਚੇ ਕੱਢ ਲਏ ਤੇ ਉੱਧਰੋਂ ਸ਼ੀਂਹਣੀ ਵੀ ਆਵੇ। ਉਹ ਕਹਿੰਦੇ ਬਈ ਉਹ ਸ਼ੀਂਹਣੀ ਦੇਖ ਕੇ ਆਂਹਦੀ ਵੀ ਅੱਜ ਤਾਂ ਸ਼ਿਕਾਰ ਘਰੇ ਹੀ ਆ ਗਿਆ। ਜਦੋਂ ਉਹ ਨੇੜੇ ਆਉਣ ਲੱਗੀ ਤਾਂ ਉਹ ਕਹਿੰਦੇ ਵੀ ਸਾਨੂੰ ਛੱਡ ਦੇ ਕੇਰਾਂ, ਅਸੀਂ ਆਵਦੀ ਮਾਂ ਦੇ ਮਾਰਵਾਂ ਢੁੱਡਾ ਮੂੰਹ ਦੂਜੇ ਪਾਸੇ ਨੂੰ ਕਰ ਦਿਆਂਗੇ, ਨਹੀਂ ਤੈਨੂੰ ਮਾਰੂ ਆ ਕੇ। ਉਹਨੇ ਜਦੋਂ ਛੱਡੇ ਤੇ ਜਾ ਕੇ ਦੁੱਧ ਚੁੰਘਣ ਲੱਗੇ ਤੇ ਉਹ ਕਹਿੰਦੀ, ਪੁੱਤ ਤੁਸੀਂ ਮੈਨੂੰ ਪਹਿਲਾਂ ਹੀ ਘੇਰ ਲਿਆ, ਅੱਜ ਤਾਂ ਆਪਣੇ ਸ਼ਿਕਾਰ ਘਰੇ ਆਇਆ ਵਿਆ। ਉਹ ਆਂਹਦੇ, ਨਾ ਨਾ, ਉਹਨੂੰ ਨਾ ਖਾਈਂ। ਕੀ ਗੱਲ? ਉਹਨੂੰ ਨਾ ਮਾਰੀਂ, ਉਹ ਤਾਂ ਸਾਡੀ ਜਾਨ ਬਚਾਤੀ। ਜੇ ਉਹ ਨਾ ਹੁੰਦਾ ਨਾ, ਤੇ ਅਸੀਂ ਵਿੱਚ ਮੱਚ ਜਾਣਾ ਸੀ ਅੱਗ ਦੇ। ਚਾਰ ਚੁਫੇਰਿਓਂ ਅੱਗ ਪਈ ਸੀ ਜੰਗਲ ਨੂੰ। ਉਹ ਕਹਿੰਦੀ, ਪੁੱਤ ਫਿਰ ਹੁਣ ਕੀ ਮੈਂ ਪੁੱਛਦਾ, ਦੁੱਖ ਸੁੱਖ ਛੱਡੋ ਮੈਨੂੰ। ਚੱਲ ਉਹਨੇ ਛੱਡ ਤੇ ਤੇ ਤਿੰਨੇ ਜਣੇ ਕੋਲੇ ਆ ਗਏ। ਉਹ ਆਂਹਦੀ, ਰੱਬ ਦੇ ਬੰਦੇ, ਵੀ ਤੂੰ ਦੱਸ ਹੁਣ ਕੀ ਦੁੱਖ ਆ ਤੈਨੂੰ, ਕਾਸ ਨੂੰ ਫਿਰਦਾ ਤੂੰ? ਉਹ ਆਂਹਦਾ ਵੀ ਮੇਰੇ ਘਰ ਵਾਲੇ ਦੀਆਂ ਦੁਖਦੀਆਂ ਅੱਖਾਂ ਤੇ ਮੈਂ ਤਾਂ ਤੇਰਾ ਦੁੱਧ ਲੈਣ ਆਇਆ। ਉਹ ਆਂਹਦੀ, ਪਹਿਲੀ ਤਾਂ ਗੱਲ ਫੱਕਰ ਇਉਂ ਸੋਚਦਾ ਤੂੰ ਸ਼ੀਂਹਣੀਆਂ ਨੇ ਦੁੱਧ ਦਿੱਤੇ ਆ ਕਿਤੇ? ਦੂਜੀ ਗੱਲ ਐ ਵੀ ਜੇ ਤੈਨੂੰ ਮੈਂ ਦੁੱਧ ਦੇਤਾ ਤੇ ਮੇਰੀ ਹੋ ਜੂ ਮੌਤ। ਅੱਛਾ। ਤੇ ਮੇਰੇ ਬੱਚੇ ਕੌਣ ਪਾਲੂ? ਉਹ ਬੱਚੇ ਕਹਿੰਦੇ ਤੇਰੀ, ਉਹ ਆਂਹਦੀ ਜਦੋਂ ਮੇਰਾ ਦੁੱਧ ਚੋ ਲਿਆ ਇਹਨੇ, ਹੱਥ ਲਾ ਕੇ ਤੇ ਮਰਦ ਦੇ ਮੈਨੂੰ, ਮੇਰੀ ਮੌਤ ਹੋ ਜੂ। ਤੇ ਤੁਹਾਨੂੰ ਕੌਣ ਪਾਲੂ? ਉਹ ਆਂਹਦੇ ਅਸੀਂ ਕਿਵੇਂ ਪਲੀਏ ਚਾਹੇ ਨਾ ਪਲੀਏ, ਤੇ ਤੂੰ ਇਹਨੂੰ ਦੁੱਧ ਜ਼ਰੂਰ ਦੇ। ਬੱਚੇ ਉਹਦੇ ਬੱਝ ਗਏ ਬਾਹਲੇ। ਉਹ ਆਂਹਦੀ ਚੰਗਾ, ਉਹ ਆਂਹਦਾ ਕੋਈ ਨਹੀਂ, ਇਹਨਾਂ ਨੂੰ ਮੈਂ ਪਾਲੂੰ, ਇਹਨਾਂ ਨੂੰ ਮੈਂ ਲੈ ਕੇ ਜਾਊਂ। ਉਹਨੇ ਜਦੋਂ ਭਾਈ ਦੁੱਧ ਚੋਇਆ, ਚੋਣ ਸਾਰ ਸ਼ੀਂਹਣੀ ਮਰ ਗਈ। ਹਾਂ। ਸ਼ੀਂਹਣੀ ਮਰ ਗਈ, ਉਹਨੇ ਦੋਨੇ ਬੱਚੇ ਘੋੜੇ ਤੇ ਪਾ ਲਏ। ਘੋੜੇ ਤੇ ਪਵਾ ਕੇ ਤੇ ਲੈ ਆਇਆ। ਆ ਗਿਆ, ਆ ਕੇ ਤੇ ਜਦੋਂ ਦੇਖਿਆ ਪੌੜ ਦਾ ਖੜਕਾ ਹੁੰਦਾ, ਆਂਹਦਾ ਵੀ ਉਹ ਤਾਂ ਮੁੜਿਆ ਆ, ਤਾੜ ਮੈਨੂੰ ਸ਼ਹੀਦ ਨੇ। ਉਹਨੇ ਤਾੜਤਾ ਅੰਦਰ, ਲਿਜਾ ਕੇ ਦੁੱਧ ਦੇਤਾ। ਸ਼ੇਰ ਦੇ ਬੱਚੇ ਦੋ ਨਾਲ। ਤੇ ਭੈਣ ਨਹੀਂ ਹੈਰਾਨ ਹੋ ਗਈ ਵੀ ਇਹ ਤਾਂ ਜਿਉਂਦਾ ਆ ਗਿਆ, ਦੁੱਧ ਦੇ ਛਿੱਟੇ ਜੇ ਮਾਰੇ, ਆਂਹਦੀ ਰਾਮ ਆ ਗਿਆ। ਦੂਜੇ ਦਿਨ ਜਦੋਂ ਫੇਰ ਸ਼ਿਕਾਰ ਉੱਠ ਗਿਆ, ਨਾਲ ਹੀ ਸ਼ੇਰ ਦੇ ਬੱਚਿਆਂ ਨੂੰ ਲੈ ਗਿਆ। ਫੇਰ ਬਾਹਰ ਕੱਢ ਲਿਆ। ਉਹ ਆਂਹਦਾ ਵੀ ਕਿਹੜੀ ਸਕੀਮ ਦੇ ਨਾਲ ਆਇਆ ਜਿਉਂਦਾ, ਇਹ ਤਾਂ ਸ਼ੀਂਹ ਦੇ ਬੱਚੇ ਲਈ ਫਿਰਦਾ ਨਾਲ। ਉਹ ਕਹਿੰਦੀ ਚੰਗਾ ਇਉਂ ਕਰ ਫਿਰ, ਉਹਨੂੰ ਕਹਿੰਦੀ, ਉਹ ਕਹਿੰਦਾ ਵੀ ਇਹਨੂੰ, ਇਹ ਇਉਂ ਮਰੂਗਾ, ਇਹਨੂੰ ਕਹਿ ਵੀ ਮੇਰੇ ਦਰਦ ਨਹੀਂ ਹੋਣੋਂ ਹਟਦਾ। ਫਲਾਨੇ ਪਾਸੇ ਜੰਗਲ ਆ, ਜੰਗਲ ਦੇ ਵਿੱਚ ਇੱਕ ਅੰਬ ਆ, ਅੰਬ ਦੇ ਥੱਲੇ ਆ ਖੂਹ, ਖੂਹ ਦੇ ਵਿੱਚ ਰਹਿੰਦੇ ਆ ਦਿਓ।
ਤਿੰਨ ਚਾਰ। ਇੱਕ ਦਿਓ ਬਾਹਰ ਬੈਠਾ ਹੋਊ। ਇਹਨੂੰ ਕਹਿ ਦੇ ਵੀ ਮੈਨੂੰ ਉੱਥੋਂ ਅੰਬ ਲਿਆ ਕੇ ਦੇ, ਮੈਂ ਅੰਬ ਚੂਪੂੰ ਤਾਂ ਮੇਰਾ ਦਰਦ ਹਟੂ, ਮੇਰਾ ਦਰਦ ਨਹੀਂ ਹਟਣਾ। ਐਂ ਕਹੀਂ। ਹਾਂ। ਉਹ ਵੀ ਠੀਕ ਆ। ਜਦੋਂ ਉਹ ਸ਼ਿਕਾਰ ਖੇਡ ਕੇ ਮੁੜਿਆ, ਟਾਈਮ ਦੇਖਿਆ ਵੀ ਟਾਈਮ ਹੁਣ ਆਉਣ ਦਾ ਹੋ ਗਿਆ। ਉਹਨੇ ਉਹਨੂੰ ਅੰਦਰ ਵਾੜ ਕੇ ਤੇ ਜਿੰਦਾ ਲਾ ਤਾ, ਜਿੰਦਾ ਲਾ ਤਾ ਤੇ ਆ ਗਿਆ। ਆ ਕੇ ਰੋਟੀ ਟੁੱਕ ਖਾ ਕੇ ਤੇ ਆਂਹਦਾ ਵੀ ਮੇਰੇ ਤਾਂ ਦਰਦ ਬਾਹਲਾ ਹੁੰਦਾ ਸੀ ਸਾਰੀ ਦਿਹਾੜੀ ਦਾ ਈ। ਤੇ ਭਾਈ ਜੇ ਤੂੰ ਮੈਨੂੰ ਤਾਂ ਫਲਾਨੇ ਥਾਂ ਜੰਗਲ ਦੇ ਵਿੱਚ ਅੰਬ ਆ, ਤੇ ਉਹ ਅੰਬ ਬਹੁਤ ਲੈ ਗਿਆ ਵੀ ਉੱਥੋਂ ਅੰਬ ਲਿਆਵੇਂ, ਮੈਂ ਅੰਬ ਚੂਪਾਂ, ਮੇਰੇ ਦਰਦ ਹਟੂ, ਨਹੀਂ ਮੇਰੇ ਪੇਟ ਚੋਂ ਦਰਦ ਨਹੀਂ ਹਟਣਾ। ਤੇ ਮੇਰਾ ਪਿਓ ਉੱਥੋਂ ਲਿਆ ਕੇ ਦਿੰਦਾ ਹੁੰਦਾ ਸੀ। ਪੰਪ ਮਾਰਦੀ ਸੀ, ਮਾਰਨ ਨੂੰ ਫਿਰਦੀ ਸੀ। ਉਹ ਆਂਹਦਾ ਵੀ ਸਵੇਰੇ ਲਿਆਊਂਗਾ। ਚੱਲ ਸਵੇਰੇ ਉਹਨੂੰ ਕਹਿੰਦਾ ਵੀ ਅੰਨ ਪਾਣੀ ਬਣਾ ਦੇ, ਮੈਂ ਜਾਨਾ, ਨਾਲੇ ਸ਼ਿਕਾਰ ਖੇਡ ਆਊਂ, ਗੇੜਾ ਕੱਢ ਆਊਂ, ਨਾਲੇ ਤੈਨੂੰ ਅੰਬ ਲਿਆ ਦੂੰ। ਉਹਨੇ ਦੋਨੇ ਸ਼ੇਰ ਦੇ ਬੱਚੇ ਨਾਲ ਲੈ ਲਏ। ਨਾਲ ਲੈ ਕੇ ਤੇ ਤੁਰ ਪਿਆ। ਤੁਰਿਆ ਵਾ, ਜਦੋਂ ਉੱਥੇ ਗਿਆ ਅੰਬ ਕੋਲੇ। ਕੀ ਗੱਲ, ਨੀਂਦ ਆਉਂਦੀ?
ਨਹੀਂ, ਨਹੀਂ ਜੀ।
ਅੱਖਾਂ ਮੀਚਦਾ।
ਆਹ ਹੁੰਦੀ ਹੈ।
ਅੱਛਾ। ਤੇ ਜਦੋਂ ਗਿਆ ਤੇ ਉਹਨੇ ਉੱਥੇ ਦਿਓ ਸੀ। ਜਦੋਂ ਤੋੜਨ ਲੱਗਿਆ ਅੰਬ ਤੇ ਦਿਓ ਭੱਜ ਕੇ ਪੈ ਗਏ ਤੇ ਉਹ ਸ਼ੇਰ ਦੇ ਬੱਚਿਆਂ ਨੇ ਪਾੜ ਤਾ।
ਅੱਛਾ।
ਦਿਓ ਨੂੰ। ਹਾਂ। ਕਿਉਂ ਦਿਓ ਨੂੰ ਸ਼ੇਰ ਦੇ ਬੱਚਿਆਂ ਨੇ ਪਾੜ ਤਾ ਤੇ ਉਹ ਦੂਜੇ ਦਿਓ ਵਿੱਚੇ ਹੀ ਲੜ ਕੇ ਆਏ ਨਾ ਨੇੜੇ। ਹਾਂ। ਉਹ ਅੰਬ ਫੇਰ ਲੈ ਆਇਆ। ਲਿਆ ਕੇ ਅੰਬ ਫੇਰ ਦੇ ਤਾ।
ਅੱਛਾ ਜੀ।
ਫੇਰ ਉਹਨੇ ਅੰਬ ਚੂਪਿਆ, ਚੂਪ ਕੇ ਆਂਹਦਾ ਵੀ ਹੁਣ ਤਾਂ ਮੈਨੂੰ ਆਰਾਮ ਆ। ਹਾਂ। ਦੂਏ ਦਿਨ ਫੇਰ ਜਦੋਂ ਸ਼ਿਕਾਰ ਉੱਠ ਗਿਆ, ਫੇਰ ਕੱਢ ਲਿਆ ਅੰਦਰੋਂ। ਹਾਂ। ਉਹ ਆਂਹਦੀ ਵੀ ਇਹ ਨਹੀਂ ਮਰਦਾ। ਆਂਹਦਾ ਫੇਰ ਐਂ ਤਾਂ ਨਹੀਂ ਮਰਦਾ, ਇਹ ਤਾਂ ਕਮਾਲ ਕਰਤੀ, ਦਿਓਂ ਤੋਂ ਵੀ ਲਿਆ। ਵੀ ਇਉਂ ਕਰ ਫੇਰ ਤੂੰ ਤੇ ਕਿਰਪਾਨ ਲੈ ਲਾ, ਤੈਨੂੰ ਕਿਰਪਾਨ ਦੇ ਦੇਣਾ, ਤੇ ਲੁਕੋ ਕੇ ਰੱਖ ਲਾ, ਜਦੋਂ ਸੌਂ ਗਿਆ ਤੇ ਉਦੋਂ ਵੱਢ ਦੇਈਂ। ਆਂਹਦੀ ਚੱਲ ਠੀਕ ਆ। ਪੂਰੀ ਜਾਣੀ ਐਂ ਚੱਕਤੀ, ਪੂਰੀ ਕਾਇਮ ਕਰਤੀ, ਪੂਰੀ ਦਲੇਰੀ ਦੇਤੀ ਸਾਲੇ ਨੇ। ਪੂਰਾ ਭਰਤਾ ਗੈਸ।
ਅੱਛਾ ਜੀ।
ਚੱਲ ਜਦੋਂ ਰਾਜਾ ਆਇਆ, ਆ ਕੇ ਤੇ ਰੋਟੀ ਟੁੱਕ ਖਾ ਕੇ ਪੈ ਗਿਆ, ਹੰਭਿਆ ਹੁੰਦਾ ਸੀ। ਪਿਆ ਤੇ ਮਾਰੀ ਕਿਰਪਾਨ ਇੱਥੇ ਧੌਣ ਤੇ। ਮਾਰੀ ਕਿਰਪਾਨ, ਧੌਣ ਵੱਢੀ ਗਈ, ਦੋ ਤਿੰਨ ਮਾਰੇ, ਮਾਰ ਕੇ ਤੇ ਬੇਹੋਸ਼ ਹੋ ਗਿਆ। ਇਹਨਾਂ ਨੇ ਆਖਿਆ ਮਰ ਗਿਆ। ਉਹਨਾਂ ਨੇ ਚੱਕਿਆ, ਚੱਕ ਕੇ ਤੇ ਨਾਲ ਨਦੀ ਸੀ, ਨਦੀ 'ਚ ਸੁੱਟਤਾ। ਜਦੋਂ ਨਦੀ ਸੁੱਟਤਾ, ਮਗਰੇ ਸ਼ੇਰ ਦੇ ਬੱਚੇ ਛਾਲ ਮਾਰ ਕੇ ਨਿਕਲ ਗਏ। ਅੱਛਾ। ਜਦੋਂ ਉਹ ਐਂ ਤਰ ਕੇ ਗਿਆ ਥੋੜ੍ਹੀ ਜਿਹੀ ਵਾਟ, ਤੇ ਸ਼ੇਰ ਦੇ ਬੱਚੇ ਬਹੁਤ ਸਿਆਣੇ ਸੀ, ਉਦੋਂ ਜਾਨਵਰ ਬੋਲਦੇ ਸੀ, ਉਹਨਾਂ ਨੇ ਬਾਹਰ ਕੱਢ ਲਿਆ ਉਹਨੂੰ। ਅੱਛਾ। ਜਦੋਂ ਬਾਹਰ ਕੱਢ ਲਿਆ ਤੇ ਉਹ ਸ਼ੇਰ ਦੇ ਬੱਚੇ ਕੱਢੀ ਬੈਠੇ ਤੇ ਉੱਧਰੋਂ ਆ ਗਿਆ ਲੀੜੇ ਧੋਣ ਵਾਲਾ ਧੋਬੀ। ਧੋਬੀ ਵੱਧ ਰਹਿੰਦਾ ਸੀ, ਨਦੀਆਂ ਤੇ ਲੀੜੇ ਧੋਂਦੇ ਸੀ। ਉਹ ਦੇਖ ਕੇ ਵੀ ਸਾਹ ਹੈਗੇ ਫੱਟੜ ਆ, ਉਹ ਚੱਕ ਕੇ ਲੈ ਗਿਆ। ਉਹਨੇ ਘਰੇ ਲਿਜਾ ਕੇ ਤੇ ਉਹਦਾ ਇਲਾਜ ਕਰਾਇਆ, ਨਾਲ ਹੀ ਸ਼ੇਰ ਦੇ ਬੱਚੇ ਗਏ। ਤੇ ਇਲਾਜ ਕਰਾ ਕੇ ਤੇ ਪੂਰਾ ਜਮਾਂ ਠੀਕ ਹੋ ਗਿਆ। ਫਿਰ ਉਹ ਉਹਨਾਂ ਨੂੰ ਕਹਿੰਦਾ ਵੀ ਹੁਣ ਮੈਨੂੰ ਛੁੱਟੀ ਦਿਓ, ਵੀ ਮੈਂ ਆਂ ਰਾਜੇ ਦਾ ਪੁੱਤ, ਐਂ ਕਰਕੇ ਸਾਡਾ ਜੰਗ ਲੱਗਿਆ ਸੀ, ਮੈਂ ਆਪਦੀ ਤੀਵੀਂ ਨੂੰ ਲੈ ਕੇ ਆਇਆ ਸੀ, ਉਹ ਹੋ ਗਈ ਦਿਓ ਤੇ, ਤੇ ਮੈਨੂੰ ਦਿੱਤਾ ਵੱਢ ਕੇ ਸਿੱਟ, ਤੇ ਹੁਣ ਮੈਂ ਪਹਿਲਾਂ ਉਹਨਾਂ ਨੂੰ ਮਿਲੂੰ, ਫੇਰ ਮੈਂ ਆਪਦੇ ਰਾਜ ਨੂੰ ਮੁੜੂੰ। ਚੱਲ ਭਾਈ, ਜਦੋਂ ਉਹ ਗਿਆ ਤੇ ਉਹਦਾ ਸਾਲੇ ਮੌਜ ਨਾਲ ਬੈਠੇ ਦੋਨੇ ਗੱਲਾਂ ਮਾਰਨ। ਦਿਓ ਨੂੰ ਫਿਰ ਪੌੜ ਸੁਣਿਆ ਘੋੜੇ ਦਾ ਖੜਕਦਾ। ਆਂਹਦਾ, ਰਾਣੀ, ਰਾਜਾ ਆ ਗਿਆ। ਆਈ ਰਾਜਾ ਕਿੱਥੋਂ ਆ ਗਿਆ? ਉਹਦਾ ਤੇਰੇ ਸਾਹਮਣੇ ਸਿੱਟਿਆ ਵੱਢ ਕੇ। ਆਂਹਦਾ, ਨਾ, ਰਾਜਾ ਆ ਗਿਆ। ਬਸ ਉਹਨੂੰ ਜਾ ਵੜਿਆ, ਕਿਰਪਾਨ ਖਿੱਚ ਲਈ, ਕਿਰਪਾਨ ਨਾਲ ਦਿਓ ਵੱਢਿਆ, ਸ਼ੇਰਾਂ ਤੋਂ ਉਹ ਪੜਵਾਤੀ। ਅੱਛਾ। ਸ਼ੇਰਾਂ ਤੋਂ ਪੜਵਾ ਕੇ ਉਹਦਾ ਸਿਰ ਵੱਢਿਆ। ਵੱਢ ਕੇ ਫੇਰ ਭਾਈ ਮੁੜ ਕੇ ਆਪਦੇ ਰਾਜ ਚ ਆਇਆ ਤੇ ਫੇਰ ਆਪਦਾ ਰਾਜ ਭਾਗ ਲੱਗਿਆ ਕਰਨ।